ਨਹੀਂ, ਮੇਰਾ ਕੇਵਲ ਇਤਨਾ ਕਹਿਣਾ ਹੈ ਕਿ ਮੇਅਰ ਸਾਹਿਬਾ ਆਪਣਾ ਹੰਕਾਰ ਛੱਡੇ।
ਆ ਬੰਦ ਕਰਾਓ ਅੰਦਰ।
ਐਮਸੀਆਂ ਵਿੱਚੋਂ ਇੱਕ ਮੇਅਰ ਬਣਿਆ ਹੁੰਦਾ ਹੈ ਔਰ ਐਮਸੀ ਦੀ ਮੁੱਢਲੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਆਪਣੇ ਵਾਰਡ ਦੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਹੈ, ਸਾਫ਼ ਪਾਣੀ ਮਿਲੇ, ਸੜਕਾਂ ਬਣਨ, ਸਟਰੀਟ ਲਾਈਟ ਚੱਲਦੀ ਰਹੇ, ਗੰਦਗੀ ਦੇ ਢੇਰ ਨਾ ਲੱਗਣ, ਬਰਸਾਤੀ ਪਾਣੀ ਦੀ ਨਿਕਾਸੀ ਹੋਏ। ਇਹ ਕੋਈ ਆਪਣਾ ਨਿੱਜੀ ਕੰਮ ਲੈ ਕੇ ਤੇ ਆਏ ਨਹੀਂ ਸੀ ਬੀਜੇਪੀ ਦੇ ਐਮਸੀ। ਇਹ ਜਨਤਾ ਨੇ ਇਹਨਾਂ ਨੂੰ ਚੁਣਿਆ ਔਰ ਇਹ ਐਮਸੀ ਦੇ ਰੂਪ ਦੇ ਅੰਦਰ ਆਪਣੇ ਆਪਣੇ ਵਾਰਡ ਦੇ ਵੀਹ ਵੀਹ ਹਜ਼ਾਰ, ਤੀਹ ਤੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਵੋਟਰਾਂ ਦਾ ਪ੍ਰਤੀਨਿਧਿਤਵ ਕਰਦੇ ਨੇ ਔਰ ਇਹਨਾਂ ਦਾ ਅਪਮਾਨ ਨਹੀਂ ਕੀਤਾ, ਇਹ ਗੱਲ ਸਮਝ ਲੈਣਾ। ਇਹਨਾਂ ਦਾ ਅਪਮਾਨ ਇਸ ਕਰਕੇ ਹੀ ਹੋਇਆ ਨਾ ਕਿ ਇਹ ਲੋਕਾਂ ਦੇ ਕੰਮ ਲੈ ਕੇ, ਆਪਣੇ ਵਾਰਡ ਦੇ ਕੰਮ ਲੈ ਕੇ ਮੇਅਰ ਸਾਹਿਬਾ ਕੋਲ ਆਏ ਔਰ ਮੇਅਰ ਸਾਹਿਬਾ ਨੇ ਅਗਰ ਇਹਨਾਂ ਨੂੰ ਅਪਮਾਨਿਤ ਨਹੀਂ ਕੀਤਾ, ਇਹਨਾਂ ਦੇ ਵਾਰਡ ਦੀ ਜਨਤਾ ਨੂੰ ਅਪਮਾਨਿਤ ਕੀਤਾ। ਔਰ ਮੈਨੂੰ ਲੱਗ- ਮੈਂ ਤਾਂ ਸੋਚਦਾ ਸੀ ਸਮਝਦਾਰ ਹੋਣਗੇ। ਅਗਰ ਉਹ ਵੀ ਸੇਵਾ ਕਰਨ ਲਈ ਆਏ ਨੇ, ਉਹ ਵੀ ਚਾਹੁੰਦੇ ਨੇ ਕਿ ਲੁਧਿਆਣੇ ਦਾ ਵਿਕਾਸ ਹੋਏ, ਲੁਧਿਆਣੇ ਦੀ ਨਗਰ ਨਿਗਮ ਠੀਕ ਤਰੀਕੇ ਨਾਲ ਚੱਲੇ। ਤੁਹਾਡੇ ਆਪਣੇ ਸਾਥੀ ਸੀ, ਕੋਈ ਟੈਨਸ਼ਨ ਦੇ ਅੰਦਰ ਉੱਚਾ ਨੀਵਾਂ ਬੋਲ ਵੀ ਲਿਆ ਤੇ ਬੰਦਾ ਉਸੇ ਵੇਲੇ ਆਪਣੇ ਆਪ ਨੂੰ ਰਿਅਲਾਈਜ਼ ਕਰਦਾ ਕਿ ਨਹੀਂ ਵੀ ਆਪਾਂ ਸਾਰੇ ਇਕੱਠੇ ਹੀ ਆ। ਸਾਡੀਆਂ ਭੈਣਾਂ, ਸਾਡੀ ਜਿਹੜੀ ਉਪ ਪਾਰਟੀ ਦੀ ਨੇਤਾ ਹੈ, ਉਹ ਕਿੱਥੇ ਹੈ? ਬੁਲਾਓ ਨਾ ਉਹਨੂੰ। ਉਹ ਤਾਂ ਹੁਣ ਉਹ ਪਾਰਟੀ ਦਾ ਦੀ ਨੇਤਾ ਹੈ ਜੋ ਸਾਰਿਆਂ ਨੂੰ ਨਾਲ ਲੈ ਕੇ ਆਏਗੀ ਨਾ, ਉਹ ਆਉਣ ਵਾਲੀਆਂ ਸਮੱਸਿਆਵਾਂ ਨੂੰ ਦੱਸੇਗੀ ਨਾ। ਉਹ ਆਉਣ ਵਾਲੀਆਂ ਸਮੱਸਿਆ ਨੂੰ ਦੱਸਣ ਆਏ, ਉਹਨਾਂ ਨਾਲ ਜਿਹੜਾ ਉਹਨਾਂ ਨੇ ਵਿਵਹਾਰ ਕੀਤਾ ਉਹ ਨਿੰਦਨੀय ਨੇ। ਉਹਨਾਂ ਨੂੰ ਫਟਾਫਟ ਉਹਨਾਂ ਨੂੰ ਫਟਾਫਟ ਜਿਹੜਾ ਰਿਅਲਾਈਜ਼ ਹੋਣਾ ਚਾਹੀਦਾ ਔਰ ਇੱਥੇ ਆ ਕੇ ਗੱਲਬਾਤ ਕਰਨੀ ਚਾਹੀਦੀ ਹੈ। ਜਿਹੜੇ ਸ਼- ਸ਼ਬਦ ਉਹਨਾਂ ਕੋਲੋਂ ਬੋਲੇ ਗਏ ਆ, ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਹੈ। ਔਰ ਬਰਸਾਤ ਦਾ ਮੌਸਮ ਚੱਲਦਾ ਪਿਆ, ਇਹ ਪੂਰੀ ਤਰ੍ਹਾਂ ਨਾਲ ਲੁਧਿਆਣੇ ਦੇ ਅੰਦਰ ਨਗਰ ਨਿਗਮ ਕੰਮ ਕਰ ਪਾਏ, ਉਹਦਾ ਰਸਤਾ ਸਾਫ਼ ਕਰਨਾ ਚਾਹੀਦਾ ਹੈ। ਰਹੀ ਗੱਲ ਸਾਡੀ, ਸਾਨੂੰ ਤਾਂ ਧਰਨੇ ਲਾਉਣ ਦੀ ਆਦਤ ਹੈ। ਮੈਂ ਤਾਂ
ਪ੍ਰਧਾਨ ਜੀ, ਮੇਅਰ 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 ਨੇ ਕਿਹਾ ਵਾ, ਕਹਿੰਦੇ ਨੇ ਕਿ ਇਹ ਇਹਨਾਂ ਨੇ ਬੀਜੇਪੀ ਕੌਂਸਲਰ ਜਿਹੜੇ ਆਏ ਸੀਗੇ, ਆਫਿਸ ਦੀ ਤੋਹੀਨ ਕੀਤੀ ਹੈ, ਮੇਰੀ ਇਨਸਲਟ ਕੀਤੀ ਹੈ, ਮੈਂ ਕਿਉਂ ਮਾਫੀ ਮੰਗਾ?
ਇਹ ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੰਦਾ ਗਲਤੀ ਕਰਦਾ ਉਹ ਮੰਨਦਾ, ਔਰ ਖਾਸ ਕਰਕੇ ਉਹ ਆਮ ਆਦਮੀ ਪਾਰਟੀ 'ਚ ਹੋਵੇ, ਉਹ ਮੰਨੇਗਾ? ਇਹ ਅਠਾਰਾਂ ਲੋਕ ਆਪਣੇ ਵਾਰਡ ਦੀਆਂ ਸਮੱਸਿਆ ਲੈ ਕੇ ਆਏ ਹੋਣ ਔਰ ਅਗਰ ਉਹਨਾਂ ਦੀਆਂ ਸਮੱਸਿਆ ਦਾ ਸਮਾਧਾਨ ਉਹ ਕਰ ਦਿੰਦੀ ਜਾਂ ਅਫਸਰਾਂ ਨੂੰ ਬੁਲਾ ਕੇ ਗੱਲਬਾਤ ਕਰਾ ਦਿੰਦੀ ਤੇ ਇਹ ਧਰਨਾ ਲੱਗਣਾ ਸੀ? ਅਰੇ ਮਹਿਲਾਵਾਂ ਨੇ ਸ਼ੌਂਕ ਆ ਕਿਸੇ ਨੂੰ? ਤੁਸੀਂ ਅੰਦਰ ਬਹਿ ਕੇ ਦੇਖੋ, ਮੈਂ ਪੰਜ ਮਿੰਟ ਦਾ ਅੱਧਾ ਘੰਟਾ ਬਹਿ ਕੇ ਆਇਆ ਉੱਥੇ, ਹਾਲ ਦੇਖੋ ਗਰਮੀ ਕਿੰਨੀ ਹੈ।
ਸ਼ਰਮਾ ਜੀ, ਵਿਧਾਇਕ
ਇਹ ਇਹ ਗਤੀਰੋਧ ਉਦੋਂ ਤੱਕ ਨਹੀਂ ਟੁੱਟਣ ਵਾਲਾ ਜਦੋਂ ਤੱਕ ਐਮਸੀਆਂ ਦੀ ਨਾਲ ਉਹ ਗੱਲਬਾਤ ਕਰਕੇ ਜੋ ਉਹਨਾਂ ਨੇ ਵਿਵਹਾਰ ਕੀਤਾ ਉਹਦੇ ਲਈ ਖੇਦ ਪ੍ਰਗਟ ਕਰਨ। ਔਰ ਇਹ ਜਿਹੜੀ ਧਮਕੀ ਹੈ ਕਿ ਤੁਹਾਡੇ ਕੰਮ ਅਫਸਰ ਨਹੀਂ ਕਰਨਗੇ, ਪਰ ਇਹ ਜਦੋਂ ਅਸੀਂ ਕੁਝ ਵੀ ਨਹੀਂ ਹੁੰਦੇ ਸੀ ਨਾ, ਉਦੋਂ ਕਿਸੇ ਦੀ ਹਿੰਮਤ ਨਹੀਂ ਕਿਸੇ ਅਫਸਰ ਦੀ ਕਿ ਬੀਜੇਪੀ ਨੂੰ ਕਹਦੇ ਤੁਹਾਡੇ ਕੰਮ ਨਹੀਂ ਕਰਨੇ। ਅਸੀਂ ਜਨਤਾ ਦੇ ਕੰਮ ਕਰਾਣੇ, ਪਰਸਨਲ ਕੰਮ ਨਾ ਕਰੋ ਸਾਡੇ, ਅਸੀਂ ਕਰਾਣੇ ਵੀ ਨਹੀਂ ਹੈ, ਸਾਨੂੰ ਚਾਹੀਦੇ ਹੀ ਨਹੀਂ ਹੈ। ਲੇਕਿਨ ਜਨਤਾ ਨੇ ਇਹਨਾਂ ਨੂੰ ਅਧਿਕਾਰ ਦਿੱਤਾ ਹੈ ਕਿ ਉਹਨਾਂ ਦੀ ਲੜਾਈ ਲੜਨ, ਤਾਂ ਔਰ ਜਿੰਨੀ ਜਲਦੀ ਉਹਨਾਂ ਨੂੰ ਸਮਝ ਆ ਜਾਏਗੀ ਓਨਾ ਵਧੀਆ। ਬਾਕੀ ਇਹ ਤਾਂ ਬੈਠੇ ਹੀ ਨੇ।
ਪ੍ਰਧਾਨ ਜੀ, ਉਹ ਕਹਿੰਦੇ ਵੀ ਜਿਹੜਾ ਹੈਗਾ ਕੰਮ ਕੋਈ ਹੈ ਨਹੀਂਗਾ, ਸ਼ਹਿਰ 'ਚ ਡਿਵੈਲਪਮੈਂਟ ਹੋਈ ਹੋਈ ਆ, ਸਿਰਫ ਬੁਖਲਾਹਟ ਦੇ ਵਿੱਚ ਹੰਗਾਮਾ ਕਰਨ ਦਾ ਕੋਸ਼ਿਸ਼ ਹੈ ਬੀਜੇਪੀ।
ਚਲੋ ਅਸੀਂ ਮੈਂ ਇਹਨਾਂ ਨੂੰ ਅੱਜ ਕਹਿਤਾ, ਮੈਨੂੰ ਪਤਾ ਸੀ ਆਮ ਆਦਮੀ ਪਾਰਟੀ ਵਿਗਿਆਪਨਾਂ ਵਾਲੀ ਪਾਰਟੀ ਹੈ। ਅਸੀਂ ਦੋ ਦਿਨ ਅਗਰੇ ਹੋਰ ਚੱਲ ਗਿਆ ਧਰਨਾ, ਕਿਹੜੇ ਵਾਰਡ 'ਚ ਕੀ ਸਥਿਤੀ ਹੈ, ਚੌਂਕਾਂ ਦੇ ਉੱਤੇ ਨਾ ਛੋਟੀ ਛੋਟੀਆਂ ਕਲਿੱਪ ਚਲਾਵਾਂਗੇ ਵੀਡੀਓ, ਫਿਰ ਉਹਦਾ ਜਵਾਬ ਮੰਗ ਲੈਣਾ ਇਹਨਾਂ ਕੋਲ ਜਾ ਕੇ ਕਿ ਗੰਦਗੀ ਕਿੱਥੇ ਹੈ, ਸੜਕ ਕਿੱਥੇ ਟੁੱਟੀ ਹੈ, ਪਾਣੀ ਦੀ ਨਿਕਾਸੀ ਕਿੱਥੇ ਨਹੀਂ ਹੈ, ਕਿੱਥੇ ਕਿੱਥੇ ਕੀ ਹੋ ਰਿਹਾ, ਕਿੱਥੇ ਕਿੱਥੇ ਲਾਈਟਾਂ ਬੰਦ ਰਹਿ ਰਹੀਆਂ, ਫਿਰ ਪਤਾ ਲੱਗ ਜਾਊਗਾ।
ਧਰਨਾ ਜਾਰੀ ਰਹੂਗਾ ਜੀ ਇਹ?
ਬਿਲਕੁਲ, ਜਦ ਤੱਕ ਉਹ ਆਪਣੀ ਗੱਲ ਦੇ ਉੱਤੇ ਆ ਕੇ ਸਮਾਧਾਨ ਨਹੀਂ।
ਹੋਰ ਵੀ ਵੱਡੇ ਲੀਡਰ ਇੱਥੇ ਆਣਗੇ ਜੇ ਧਰਨਾ ਜਾਰੀ ਰਹੇਗਾ ਤਾਂ ਹੋਰ ਵੀ।
ਹੋਰ ਕੌਣ ਆਏਗਾ ਪੰਜਾਬ ਦਾ? ਮੈਂ ਆ ਤੇ ਗਿਆ।
ਸੁਨੀਲ ਜਾਖੜ ਹੋਣੀ ਵੀ ਆਣਗੇ, ਸੁਨੀਲ ਜਾਖੜ ਜੀ।
अरे सभी आएंगे, सब लोग आएंगे।
ਇੱਕ ਤੇ ਰੋਡ ਤੇ ਸਾਰੇ ਦੱਬੇ ਪਏ ਨੇ, ਜਿੰਨੇ ਵੀ ਰੋਡ ਨੇ ਧੱਸ ਰਹੇ ਨੇ, ਸੜਕਾਂ ਤੇ ਪਾਣੀ ਆ, ਰੋਡ ਧੱਸ ਰਹੇ ਨੇ।
ਤੁਸੀਂ ਆਪੇ ਅੱਛਾ ਇੱਕ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ।
ਮੈਂ ਨਹੀਂ ਕਹਿੰਦਾ, ਮੈਂ- ਮੈਂ-
ਅਰੇ ਦੇਖੋ ਪੱਤਰਕਾਰ ਮਹੋਦੇ, ਪਹਿਲਾਂ ਤੇ ਇੱਕ ਪ੍ਰਸ਼ਨ ਕਰ ਰਹੇ ਹੋ, ਕਹਿੰਦੇ ਸਾਰੀ ਡਿਵੈਲਪਮੈਂਟ ਹੋਈ ਦੀ ਹੈ।
ਨਹੀਂ, ਮੇਰੀ- ਮੇਰਾ
ਤੁਸੀਂ ਆਪੇ ਹੀ ਕੰਟਰਾਡਿਕਟ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਮੰਨਦੇ ਹੋ।
ਮੈਂ ਮੇਅਰ ਮੇਅਰ ਕਹਿ ਰਹੀ ਆ ਵੀ ਡਿਵੈਲਪਮੈਂਟ ਹੋਈ ਆ, ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ
ਇਹ ਪਬਲਿਕ ਹੈ, ਇਹ ਸਭ ਜਾਣਤੀ ਹੈ।
ਡਿਵੈਲਪਮੈਂਟ ਉਹ
ਤੁਸੀਂ ਤੁਸੀਂ ਲੋਕਲ ਹੋ?
ਮੈਂ ਲੋਕਲ ਹਾਂ ਜੀ।
ਤੁਸੀਂ ਸੰਤੁਸ਼ਟ ਹੋ? ਤੁਸੀਂ ਤਾਂ
ਅਸੀਂ ਤਾਂ ਤੁਹਾਡੇ ਤੋਂ ਵੀ ਸੰਤੁਸ਼ਟ ਹਾਂ, ਤੁਸੀਂ।
ਇਹ ਪਬਲਿਕ ਹੈ, ਸਭ ਜਾਣਤੀ ਹੈ।